ਪਿਛਲੇ ਕੁਝ ਸਮਾਂ ਤੋਂ ਤੁਸੀਂ ਸਾਰੇ ਦੇਖ ਰਹੇ ਹੋ ਇੱਕ ਵੀਡੀਓ ਜਿਹੜਾ ਕਿ ਸਿਰਫ ਔਰ ਸਿਰਫ ਇਸ ਇੰਟੈਂਸ਼ਨ ਨਾਲ ਬਣਾਇਆ ਗਿਆ ਹੈ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ ਹੈ ਉਹਨਾਂ ਦੀ ਕਿਰਤਾਰ ਖੁਸ਼ੀ ਕਰਨੀ ਹੈ ਉਹਨਾਂ ਦੇ ਕਰੈਕਟਰ ਨੂੰ ਦੋਸ਼ਾ ਰੋਪਣ ਕਰਨਾ ਹੈ ਉਹ ਵੀਡੀਓ ਬੜਾ ਵਾਇਰਲ ਹੋਇਆ ਔਰ ਵਾਇਰਲ ਕੀਤਾ ਕਿੰਨੇ ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ ਔਰ ਮੈਂ ਇਹ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਆ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਨਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਮਨ ਸਮਰਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤਾ ਸੀ ਉਹਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ ਸਿਰਫ ਵੀਡੀਓ ਨਹੀਂ ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ ਲੇਕਿਨ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ ਵੀਡੀਓ ਨੂੰ ਵਾਇਰਲ ਕਰ ਚ ਸਭ ਤੋਂ ਵੱਧ ਚੜ ਕੇ ਅਗਰ ਹਿੱਸਾ ਲਿਆ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ ਉਸ ਫੇਕ ਵੀਡੀਓ ਨੂੰ ਜਿਹਦੇ ਚ ਪੰਜਾਬ ਤੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਇਰਲ ਕਰਕੇ ਖੁਸ਼ੀ ਮਨਾਈ ਆ ਤੇ ਭਾਜਪਾ ਦੇ ਉਹ ਲੀਡਰਾਂ ਨੇ ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਬੀਰਰ ਹੈ ਚਾਹੇ ਉਹਦੇ ਚ ਉਹਨਾਂ ਤੇ ਨੈਸ਼ਨਲ ਸਪੋਕਸਪਰਸਨ ਹੋਣ ਹੂਨਾ ਵਾਲਾ ਸਾਹਿਬ ਚਾਹੇ ਉਹਦੇ ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹ ਜੇ ਅਕਾਊਂਟ ਹੈ ਚਾਹੇ ਪੰਜਾਬ ਬੀਜੇਪੀ ਤੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ ਚਾਹੇ ਬੀਜੇਪੀ ਦੇ ਨਸ਼ਲ ਸ਼ੋਸ਼ਕ ਮੀਡੀਆ ਇੰਚਾਰਜ ਦਾ ਕਾਊਂਟ ਹੈ ਮਾਮੂ ਇੱਕ ਅਕਾਊਂਟ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸਭ ਤੋਂ ਪਹਿਲਾਂ ਜਿਸ ਬੰਦੇ ਨੇ ਫੇਕ ਵੀਡੀਓ ਵਾਇਰਲ ਕੀਤੀ ਉਹ پنجاب ਦੇ ਵਰਕਿੰਗ ਪ੍ਰੈਜ਼ੀਡੈਂਟ ਅਸ਼wini ਸ਼ਰਮਾ ਦਾ ਅਕਾਊਂਟ ਅਰੁਣ ਯਾਦਵ ਜਿਹੜਾ ਕਿ ਭਾਜਪਾ ਦਾ ਇੱਕ ਲੀਡਰ ਹੈ ਜਿਹੜਾ ਦਿੱਲੀ ਦੇ ਇਲੈਕਸ਼ਨਾਂ ਚ ਵੀ ਬੜਾ ਕੰਟਰੋਵਰਸੀ ਚ ਆਇਆ ਸੀ ਉਹਦਾ ਅਕਾਊਂਟ ਹੈ ਆ ਬੀਜੇਪੀ ਦਾ ਜਦੋਂ ਵੀ ਇਹ ਕਿਸੇ ਬੰਦੇ ਦੀ ਕਰੈਕਟਰ ਨੂੰ ਬਰਬਾਦ ਕਰਨਾ ਹੋਵੇ ਖਤਮ ਕਰਨਾ ਹੋਵੇ ਝੂਠੇ ਫਰੇਮ ਔਰ ਪੂਰੀ ਤਰੀਕੇ ਨਾਲ ਆਰਟੀਫੀਸ਼ੀਅਲ ਤਰੀਕੇ ਨਾਲ ਵੀਡੀਓ ਔਰ तमाम तरह ਦਾ ਮੈਟਰ ਜਿਹੜਾ ਹੈ ਉਹ ਉਹ ਵਾਇਰਲ ਕਰਦੇ ਉਹਦੇ ਚ ਆਈਟੀਐਲ ਇੰਡੀਅਨ ਟ੍ਰੋਲ ਲਵਰ ਜਿਹਨੂੰ ਫੋਲੋ ਕਰਦੇ ਬੀਜੇਪੀ ਦੇ ਨੈਸ਼ਨਲ ਸਪੋਕਸਪਰਸ ਇੱਕ ਜੀਵਨ ਉਤਸਵ ਹੈ ਜਿਹੜਾ ਬੀਜੇਪੀ ਦੇ ਸੀਨੀਅਰ ਲੀਡਰਾਂ ਵੱਲੋਂ ਬੜਾ ਫੋਲੋ ਕੀਤਾ ਜਾਂਦਾ ਹੈ तमाम ਉਹ ਕਾਉ ਇਵਨ ਇਵਨ ਕੋਸ਼ ਅਕਾਊਂਟ ਤੇ ਇਸ ਤਰ੍ਹਾਂ ਦੇ ਆ ਜਿਹਨੂੰ ਪ੍ਰਧਾਨ ਮੰਤਰੀ ਜੀ ਵੀ ਫੋਲੋ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਫੋਲੋ ਕਰਦੇ ਆ ਦਿੱਲੀ ਜਿਹੜੀ ਭਾਜਪਾ ਸਰਕਾਰ ਹੈ ਉਹਦੇ ਮੰਤਰੀ ਕਪਲ ਮਿਸ਼ਰਾ ਵੀ ਜਿਹੜਾ ਉਹਨੂੰ ਫੋਲੋ ਕਰਦਾ ਹੈ ਆ ਮੈਂ ਤੁਹਾਡੇ ਸਾਹਮਣੇ ਇੰਡੀ ਐਕਸ ਇੱਕ ਹੈ ਇਹਨੂੰ ਕਪਲ ਮਿਸ਼ਰਾ ਜਿਹੜਾ ਦਿੱਲੀ ਦਾ ਮੰਤਰੀ ਹੈ ਬੀਜੇਪੀ ਦਾ ਆ ਰਮਨ ਮਲਿਕ ਇਹ ਹਰਿਆਣਾ ਬੀਜੇਪੀ ਦਾ ਸਪੋਕਸਪੀਨ ਹੈ ਉਹਨੂੰ ਵਾਇਰਲ ਕਰ ਰਿਹਾ ਹੈ ਸਹਿਜਾਦ ਪੂਨਾ ਵਾਲਾ ਬੀਜੇਪੀ ਦਾ ਸਪੋਕਸਪੀਨ ਹੈ ਕਮ ਆ ਤਮਾਮ ਜੇ ਤੁਸੀਂ ਸੋਸ਼ਲ ਮੀਡੀਆ ਤੇ ਜਾਓਗੇ ਤੇ ਤੁਹਾਨੂੰ ਤਮਾਮ ਇਹ ਜੇ ਸੋਸ਼ਲ ਅਕਾਊਂਟ ਫੇਸਬੁਕ ਐਕਸ ਤੇ ਇੰਸਟਾਗ੍ਰਾਮ ਤੇ ਮਿਲਣਗੇ ਜਿਹੜੇ ਸਿਰਫ ਔਰ ਸਿਰਫ ਬੀਜੇਪੀ ਦੇ ਨਾਲ ਸੰਬੰਧਿਤ ਹੈ ਉਹਨਾਂ ਦੇ ਇਕੋਸਿਸਟਮ ਨਾਲ ਉਹਨਾਂ ਦੇ ਹੀਟਰਾਂ ਵੱਲੋਂ ਫੋਲੋ ਕਰੇ ਜਾ ਰਹੇ ਆ ਲੀਡਰਾਂ ਦੇ ਅਕਾਊਂਟ ਹੈ ਮੈਂ ਤੁਹਾਨੂੰ ਇੱਕ ਇੱਕ ਕਰਕੇ ਗਿਣਾਇਆ ਗੱਲ ਇਹ ਆ ਕਿ ਅਗਰ ਇੱਕ ਆਮ ਸਧਾਰਨ ਟੀਚਰ ਦਾ ਬੇਟਾ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਬਿਹਤਰ ਤਰੀਕੇ ਨਾਲ ਅਗਵਾਈ ਕਰ ਰਿਹਾ ਹੈ ਜਿਹੜਾ ਅੱਜ ਦੀ ਡੇਟ 'ਚ ਵੀ ਸਭ ਤੋਂ ਵੱਧ ਹਰਮਨ ਪਿਆਰਾ ਨੇਤਾ ਹੈ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਿਹਾ ਹੈ ਅਗਰ ਉਹਨੂੰ ਰਾਜਨੀਤਿਕ ਤੌਰ ਤੇ ਤੁਸੀਂ ਖਤਮ ਨਹੀਂ ਕਰ ਸਕੇ ਅਗਰ ਆਮ ਆਦਮੀ ਪਾਰਟੀ ਨੂੰ ਤੁਸੀਂ ਝੂਠੇ ਕੇਸ ਨਾਲ ਖਤਮ ਨਹੀਂ ਕਰ ਸਕੇ ਤੇ ਭਾਜਪਾ ਨੇ ਨਵਾਂ ਤਰੀਕਾ ਅਪਣਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕਿਰਦਾਰ ਕੁਸ਼ੀ ਕਰ ਦੋ ਉਹਨੂੰ ਬਦਨਾਮ ਕਰ ਲਈ ਆਰਟੀਫੀਸ਼ੀਅਲ ਵੀਡੀਓ ਬਣਾ ਕੇ ਵਾਇਰਲ ਕਰ ਦੋ ਔਰ ਵਾਇਰਲ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਕਰ ਰਿਹਾ ਭਾਜਪਾ ਦੇ ਨੇਤਾ ਔਰ ਇਸ ਜਿਸ ਬੰਦੇ ਨੇ ਇਹਦੀ ਸ਼ੁਰੂਆਤ ਕੀਤੀ ਜਿਹੜਾ ਸੋ ਕਾਲਡ ਜਗਮਨ ਸਮਰਾ ਨਾਂ ਦਾ ਇੱਕ ਬੰਦਾ ਜਿਹੜਾ ਕੈਨੇਡਾ 'ਚ ਰਹਿ ਰਿਹਾ ਹੈ ਔਰ ਇਹ ਉਹੀ ਜਗਵੰਤ ਸਮਰਾ ਆ ਜਿਹੜਾ ਕਿਸੇ ਟਾਈਮ ਇਸ ਗੱਲ ਦਾ ਕਲੇਮ ਕਰਦਾ ਰਿਹਾ ਕਿ ਉਹਦੀ ਬੀਜੇਪੀ ਦੇ ਨੇਤਾ ਨਰਿੰਦਰ ਤੋਮਰ ਦੇ ਪਰਿਵਾਰ ਨਾਲ ਮਨਜਿੰਦਰ ਸਿਰਸਨਾ ਨੇੜਤਾ ਇਹ ਗੱਲ ਸਮਝਣੀ ਪੈਣੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਤੁਹਾਡੇ ਨਾਲ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ ਹੈ ਇਹ ਪੂਰਾ ਬੀਜੇਪੀ ਦਾ ਜਿਹੜਾ ਤੰਤਰ ਹੈ ਇਹ ਸਿਰਫ ਔਰ ਸਿਰਫ ਪੰਜਾਬ ਦੇ ਮੁੱਖ ਮੰਤਰੀ ਕਿਉਂਕਿ ਇੱਕ ਆਮ ਸਧਾਰਨ ਪਰਿਵਾਰ ਚੋਂ ਮਿਹਨਤ ਨਾਲ ਇਮਾਨਦਾਰੀ ਨਾਲ ਕ੍ਰੈਡੀਬਿਲਟੀ ਨਾਲ ਜ਼ਿੰਮੇਵਾਰੀ ਨਾਲ ਪੰਜਾਬ ਦੀ ਅਗਵਾਈ ਕਰ ਰਿਹਾ ਹੈ ਉਹਨੂੰ ਜੇ ਤੁਸੀਂ ਰਾਜਨੀਤਿਕ ਤੌਰ ਤੇ ਹਰਾ ਨਹੀਂ ਸਕਦੇ ਤੇ ਉਹਦਾ ਕਰੈਕਟਰ ਹਨਨ ਕਰ ਦੋ ਆ ਭਾਜਪਾ ਦੀ ਰਾਜਨੀਤੀ ਹੈ ਪੰਜਾਬ ਦੇ ਲੋਕ ਤੇ ਸਮੇਂ ਤੇ ਆਉਣ ਵਾਲੇ ਸਮੇਂ ਤੇ ਜਵਾਬ ਦੇਣਗੇ ਹੀ ਦੇਣਗੇ ਲੇਕਿਨ ਜਿਹੜਾ ਮਾਨਯੋਗ ਅਦਾਲਤ ਨੇ ਮਹਾਲੀ ਦੇ ਕੋਰਟ ਨੇ ਅੱਜ ਆਰਡਰ ਪਾਸ ਕੀਤਾ ਹੈ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਦੱਸਣਾ ਚਾਹੁੰਦਾ ਕਿ ਮਾਨਯੋਗ ਅਦਾਲਤ ਨੇ ਇਮੀਡੀਏਟਲੀ ਇਸ ਦਰਜ ਕਰਨ ਦੇ ਕਾਨੂੰਨੀ ਕਾਰਵਾਈ ਕਰਨ ਦੇ ਔਰ ਜਿਹੜੀ ਅਧਿਕਾਰਿਤ ਫੇਸਬੁਕ ਜਿਹੜੀ ਕੰਪਨੀ ਹੈ ਉਹਨੂੰ ਡਾਇਰੈਕਸ਼ਨਾਂ ਦਿੱਤੀਆਂ ਔਰ ਫੇਸਬੁਕ ਨੇ ਜਗਵੰਤ ਸਮਰਾਦਾ ਅਕਾਊਂਟ ਜਿਹੜਾ ਆ ਉਹ ਫੇਸਬੁਕ ਤੋਂ ਡਿਲੀਟ ਕਰਤਾ ਇਸ ਤੋਂ ਵੱਧ ਇਸ ਫੇਕ ਪ੍ਰੋਪਗੈਂਡਾ ਬਾਰੇ ਹੋਰ ਕੀ ਸਬੂਤ ਹੋ ਸਕਦਾ ਲੇਕਿਨ ਦੁਖਤ ਪਹਿਲੂ ਹੈ ਰਾਜਨੀਤੀ ਆ ਲੋਕਤੰਤਰ ਹੈ ਲੋਕਸ਼ਾਹੀ ਹੈ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ ਰਾਜਨੀਤੀ ਕਰਨ ਦਾ ਇਲੈਕਸ਼ਨ ਲੜਨ ਦਾ ਲੋਕਾਂ ਜਾਣਦਾ ਲੇਕਿਨ ਇਸ ਤਰੀਕੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਫੇਕ ਵੀਡੀਓ ਫੇਕ ਕੰਟੈਂਟ ਬਣਾ ਕੇ ਕਿਸੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦਾ ਜਿਹੜੀ ਸਾਜ਼ਿਸ਼ ਭਾਜਪਾਨ ਨੇ ਰਚੀ ਆ ਇਹਦਾ ਪੰਜਾਬ ਦੇ ਲੋਕ ਜਵਾਬ ਦੇਣਗੇ ਦੇਸ਼ ਦੇ ਲੋਕ ਵੀ ਜਵਾਬ ਦੇਣਗੇ ਮੈਂ ਬਿਲਕੁਲ ਤੁਹਾਡੇ ਰਾਹੀਂ ਸਪਸ਼ਟ ਕਰਨਾ ਚਾਹੁੰਦਾ ਬੀਜੇਪੀ ਦੇ तमामੋ ਨੇਤਾ ਨੂੰ ਇਨਕਲੂਡਿੰਗ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਕਿਉਂਕਿ ਆ ਕੁਛ ਅਕਾਊਂਟ ਜਿਹੜੇ ਤੁਹਾਡੇ ਸਾਹਮਣੇ ਮੈਂ ਰੱਖਿਏ ਤੇ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਫੋਲੋ ਕਰ ਰਿਹਾ ਕੀ ਤੁਸੀਂ ਭਾਰਤੀ ਨੌਜਵਾਨਾਂ ਨੂੰ ਇਹ ਦਿਸ਼ਾ ਦੇ ਰਹੇ ਹੋ ਕਿ ਇਹ ਸੇ ਦੇ ਰਹੇ ਹੋ ਦੇਸ਼ ਦੇ ਲੋਕਾਂ ਨੂੰ ਕਿ ਕਰਤਾਰ 쿠ਸ਼ੀ ਕੀਤੀ ਜਾਵੇ ਚੁਣੇ ਹੋਏ ਮੁੱਖ ਮੰਤਰੀ ਦੀ ਸਿਰਫ ਉਹਦਾ ਕਸੂਰ ਹੈ ਹੀ ਆ ਇੱਕ ਗਰੀਬ ਘਰ ਦਾ ਇੱਕ ਆਮ ਸਧਾਰਨ ਪਰਿਵਾਰ ਝੋਟ ਕੇ ਆਪਣੀ ਮਿਹਨਤ ਨਾਲ ਪੰਜਾਬ ਵਰਗੇ ਸੂਬੇ ਦੀ ਗਵਾਹੀ ਕਰ ਰਿਹਾ ਇਮਾਨਦਾਰੀ ਨਾਲ ਕਰ ਰਿਹਾ ਤੁਸੀਂ ਉਹਨੂੰ ਇਲੈਕਟੋਰੇਟ ਚ ਲੋਕਤੰਤਰ ਦੇ ਰਾਹੀਂ ਵੋਟਾਂ ਦੇ ਰਾਹੀਂ 필ਡ ਤੇ ਹਰਾ ਸਕਦੇ ਤੇ ਉਹਦੀ ਕਿਰਦਾਰ ਕਸ਼ੀ ਕਰ ਦਿਓ ਇਹਦਾ ਜਵਾਬ ਪੰਜਾਬੀ ਜਿਹੜੀ ਕੌਮ ਹੈ ਇਹ ਹਮੇਸ਼ਾ ਇਹ ਜਿਹੜੀਆਂ ਸਾਸ਼ਾ ਦਾ ਮੂੰਹ ਤੋੜ ਜਵਾਬ ਦਿੱਤੀ ਰਹੀ ਤੇ ਆਉਣ ਵਾਲੇ ਟਾਈਮ ਵੀ ਦਿੰਦੀ ਰਹੂਗੀ ਅਸੀਂ ਭਾਜਪਾ ਦੀ ਇਸ ਘਟੀਆਂ ਔਰ ਗੰਦੀ ਰਾਜਨੀਤੀ ਨੂੰ ਕੰਡਮ ਕਰਦੇ ਆਂ ਔਰ ਬਿਲਕੁਲ ਖਬਰਦਾਰ ਕਰਦੇ ਆਂ ਕਿ ਇਸ ਤਰ੍ਹਾਂ ਅਗਰ ਆਉਣ ਵਾਲੇ ਸਮੇਂ ਤੁਸੀਂ ਫੇਕ ਪ੍ਰੋਪਗੈਂਡੇ ਦੇ ਰਾਹੀਂ ਝੂਠੀਆਂ ਕੰਟੈਂਟ ਦੇ ਰਾਹੀਂ ਝੂਠੇ ਵੀਡੀਓ ਦੇ ਰਾਹੀਂ ਅਗਰ ਸਾਡੇ ਲੀਡਰਾਂ ਦੀ ਕਰਤਾਰਕੁਸ਼ੀ ਕਰੋਗੇ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਕਾਨੂੰਨ ਦੇ ਰਾਹੀਂ ਤੁਹਾਡੇ ਖਿਲਾਫ ਸਖਤ ਕਾਰਵਾਈ ਵੀ ਜਿਹੜੀ ਆ ਸਾਡੀ ਪਾਰਟੀ ਕਰੇਗੀ